ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਜਿਹੜੇ ਭੈਣ ਭਾਈ ਆਪਣੇ ਨਾਲ ਜੁੜੇ ਹੋਏ ਨੇ ਜੀ, ਬਹੁਤ ਬਹੁਤ ਧੰਨਵਾਦ। ਜਿਹੜੇ ਹੋਰ ਵੀ ਜੀ ਆਪਣੀ ਵੀਡੀਓ ਦੇਖਦੇ ਨੇ, ਆਪਣੇ ਚੈਨਲ ਤੇ ਪਹਿਲੀ ਵਾਰੀ ਆਏ ਨੇ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ। ਜਿਹੜੇ ਭੈਣ ਭਰਾ ਜੀ ਆਪਣੀ ਵੀਡੀਓ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਜੀ ਵੀਡੀਓ ਸ਼ੁਰੂ ਕਰਦੇ ਹਾਂ। ਆਪਾਂ ਪਾ ਰਹੇ ਹਾਂ ਨਿੰਬੂ ਦਾ ਅਚਾਰ। ਨਿੰਬੂ ਆਪਾਂ ਨੇ ਜੀ ਕੱਟ ਲਏ ਅਤੇ ਜਿਹੜੇ ਨਿੰਬੂਆਂ ਦੇ ਬੀਜ ਸੀਗੇ ਜੀ, ਉਹ ਆਪਾਂ ਨੇ ਨਿੰਬੂਆਂ ਤੋਂ ਬਾਹਰ ਕੱਢ ਲਏ, ਅਲੱਗ ਕਰ ਲਏ। ਵਿੱਚ ਥੋੜ੍ਹੇ ਜਿਹੇ ਨਿੰਬੂਆਂ ਦਾ ਆਪਾਂ ਨੇ ਰਸਾ ਨਿਚੋੜਤਾ ਸੀ, ਥੋੜ੍ਹੇ ਜਿਹੇ ਆਪਾਂ ਰਸੇ ਦੇ ਨਾਲ ਰੱਖੇ ਨੇ ਅਤੇ ਆਪਾਂ ਇਹਨਾਂ ਨੂੰ ਇੱਕ ਬਰਤਨ ਦੇ ਵਿੱਚ ਪਾ ਲਾਂਗੇ। ਹਾਂਜੀ, ਇਹ ਨਿੰਬੂ ਜੀ ਆਪਣੇ ਘਰ ਦੇ ਹੀ ਨੇ। ਆਪਾਂ ਜੀ ਅਚਾਰ ਨੂੰ ਲੰਮੇ ਸਮੇਂ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ। ਸਾਰੇ ਨਿੰਬੂ ਜੀ ਆਪਾਂ ਪਾ ਲਾਂਗੇ। ਕੁਛ ਨਿੰਬੂ ਜੀ ਆਪਣੇ ਤਾਜ਼ੇ ਤੋੜੇ ਹੋਏ ਨੇ, ਕੁਛ ਕਈ ਦਿਨ ਪਹਿਲਾਂ ਤੋੜ ਕੇ ਰੱਖ ਲਏ ਸੀਗੇ। ਆਪਾਂ ਜੀ ਇਹਦੇ ਵਿੱਚ ਜਿਹੜਾ ਜਿਹੜਾ ਸਮਾਨ ਪਾਉਂਦੇ ਹਾਂ, ਆਪਾਂ ਤੁਹਾਨੂੰ ਉਹ ਦਿਖਾਉਂਦੇ ਹਾਂ। ਇੱਕ ਆਪਾਂ ਪਾ ਰਹੇ ਹਾਂ ਜੀ, ਆਪਾਂ ਨੇ ਜੀਰਾ ਭੁੰਨ ਕੇ ਅਤੇ ਕਾਲਾ ਨਮਕ ਵਿੱਚ ਮਿਕਸ ਕਰਕੇ ਡੱਬੀ ਦੇ ਵਿੱਚ ਰੱਖ ਲਿਆ। ਇਹ ਆਪਣੇ ਅਚਾਰ ਦੇ ਵਿੱਚ ਪਾਉਣ ਵਾਸਤੇ ਤਿਆਰ ਕਰਕੇ ਰੱਖਿਆ ਹੋਇਆ। ਅਤੇ ਆਪਾਂ ਜੀ ਇਹਦੇ ਵਿੱਚ ਵਾਈਟ ਨਮਕ ਵੀ ਪਾ ਲਾਂਗੇ, ਦੋ ਚਮਚੇ ਪਾ ਲਾਂਗੇ ਵਾਈਟ ਨਮਕ ਦੇ। ਅਤੇ ਆਪਾਂ ਪਾਵਾਂਗੇ ਜੀ ਕਾਲੀ ਮਿਰਚ ਪੀਸੀ ਹੋਈ ਪਾ ਲਾਂਗੇ ਇੱਕ ਚਮਚ। ਜੇ ਆਪਾਂ ਜੀ ਜ਼ਿਆਦਾ ਹੋਵੇ ਆਪਣਾ ਅਚਾਰ ਤਾਂ ਆਪਾਂ ਦੋ ਚਮਚੇ ਵੀ ਪਾ ਸਕਦੇ ਹਾਂ। ਆਪਾਂ ਜੀ ਛੋਟਾ ਇੱਕ ਚਮਚ ਲਾਲ ਮਿਰਚ ਵੀ ਪਾਵਾਂਗੇ। ਜੇ ਆਪਾਂ ਵੱਧ ਮਿਰਚਾਂ ਖਾਂਦੇ ਹਾਂ ਜੀ ਤਾਂ ਜੀ ਆਪਾਂ ਵੱਧ ਵੀ ਪਾ ਸਕਦੇ ਹਾਂ। ਆਪਾਂ ਪਾਵਾਂਗੇ ਜੀ ਹਲਦੀ, ਚਮਚਾ ਆਪਣਾ ਛੋਟਾ ਜੀ, ਆਪਾਂ ਤਿੰਨ ਚਮਚ ਪਾ ਲਾਂਗੇ। ਥੋੜ੍ਹਾ ਜਿਹਾ ਜੀ ਆਪਾਂ ਇਹਦੇ ਵਿੱਚ ਪਾਵਾਂਗੇ ਮੇਥੀ ਦਾਣਾ। ਆਪਾਂ ਇਹ ਸਾਬਤਾ ਵੀ ਪਾ ਸਕਦੇ ਹਾਂ ਅਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਦੈੜ ਕਰਕੇ ਵੀ ਪਾ ਸਕਦੇ ਹਾਂ।
ਆਪਾਂ ਜੀ ਇਹਦੇ ਵਿੱਚ ਥੋੜ੍ਹੀ ਜਿਹੀ ਚੀਨੀ ਵੀ ਪਾਵਾਂਗੇ। ਜੇ ਤੁਸੀਂ ਜੀ ਚੀਨੀ ਨਹੀਂ ਪਾਉਣੀ ਤਾਂ ਆਪਾਂ ਸਕਿੱਪ ਵੀ ਕਰ ਸਕਦੇ ਹਾਂ। ਜੇ ਆਪਾਂ ਅਚਾਰ ਖੱਟਾ ਮਿੱਠਾ ਜਿਹਾ ਬਣਾਉਣਾ, ਫਿਰ ਆਪਾਂ ਇਹਦੇ ਵਿੱਚ ਚੀਨੀ ਵੀ ਪਾ ਸਕਦੇ ਹਾਂ। ਆਪਾਂ ਜੀ ਥੋੜ੍ਹੀ ਜਿਹੀ ਚੀਨੀ ਵੀ ਪਾਵਾਂਗੇ। ਜੇ ਆਪਾਂ ਦੋ ਕੁ ਚਮਚੇ ਇਹਦੇ ਵਿੱਚ ਚੀਨੀ ਪਾ ਦਾਂਗੇ। ਸਾਰੇ ਸਮਾਨ ਨੂੰ ਜੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਤੁਸੀਂ ਇਹਦੇ ਵਿੱਚ ਸਿਰਕਾ ਪਾਉਣਾ ਚਾਹੁੰਦੇ ਹੋ ਤਾਂ ਜੀ ਸਿਰਕਾ ਵੀ ਪਾ ਸਕਦੇ ਹੋ। ਆਪਾਂ ਸਿਰਕਾ ਨਹੀਂ ਪਾਉਣਾ, ਬਿਨਾਂ ਸਿਰਕੇ ਤੋਂ ਬਣਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹਾਂਜੀ, ਚੰਗੀ ਤਰ੍ਹਾਂ ਮਿਕਸ ਕਰਕੇ ਆ ਡੱਬਾ ਜੀ ਆਪਣਾ ਆਪਣਾ ਪਹਿਲਾਂ ਵੀ ਇਹਦੇ ਵਿੱਚ ਅਚਾਰ ਸੀਗਾ, ਆਪਾਂ ਸਾਰਾ ਅਚਾਰ ਆ ਜੀ ਜਿਹੜਾ ਡੱਬੇ ਦੇ ਵਿੱਚ ਪਾ ਦਾਂਗੇ। ਜੇ ਆਪਣਾ ਅਚਾਰ ਜ਼ਿਆਦਾ ਹੈ ਜੀ ਤਾਂ ਆਪਾਂ ਵੱਡੇ ਬਰਤਨਾਂ ਦੇ ਵਿੱਚ ਪਾ ਸਕਦੇ ਹਾਂ। ਸਾਰਾ ਮਸਾਲਾ ਜੀ ਆਪਾਂ ਉਹ ਵੀ ਸਾਰਾ ਡੱਬੇ ਦੇ ਵਿੱਚ ਪਾ ਦਾਂਗੇ। ਹਾਂਜੀ, ਨਿੰਬੂ ਦਾ ਅਚਾਰ ਜੀ ਆਪਣੇ ਲਈ ਕਾਫੀ ਲਾਹੇਵੰਦ ਰਹਿੰਦਾ, ਆਪਾਂ ਨੂੰ ਜ਼ਰੂਰ ਖਾਣਾ ਚਾਹੀ ਚਾਹੀਦਾ। ਆਪਾਂ ਰੋਟੀ ਨਾਲ ਵੀ ਖਾ ਸਕਦੇ ਹਾਂ ਅਤੇ ਪਰੌਂਠੇ ਨਾਲ ਵੀ ਲੈ ਸਕਦੇ ਹਾਂ। ਇਹ ਜੀ ਇਸ ਤਰ੍ਹਾਂ ਆਪਣਾ ਪਾਇਆ ਅਚਾਰ ਆ ਜਿਹੜਾ ਉਹ ਲੰਮੇ ਸਮੇਂ ਤੱਕ ਆਪਾਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ, ਜਲਦੀ ਖਰਾਬ ਨਹੀਂ ਹੁੰਦਾ ਜੀ। ਆਪਾਂ ਨੂੰ ਇਹ ਜਿਹੜਾ ਅਚਾਰ ਹੈ ਇਹਨੂੰ ਧੁੱਪ ਦੇ ਵਿੱਚ ਰੱਖਣ ਦੀ ਵੀ ਲੋੜ ਨਹੀਂ ਹੈਗੀ, ਆਪਾਂ ਇਹਨੂੰ ਕਿਚਨ ਦੇ ਵਿੱਚ ਹੀ ਰੱਖ ਸਕਦੇ ਹਾਂ। ਹਾਂਜੀ, ਆਪਾਂ ਜੀ ਅਸੀਂ ਜੀ ਤੁਹਾਨੂੰ ਆਪਣਾ ਪੁਰਾਣਾ ਅਚਾਰ ਦਿਖਾ ਰਹੇ ਹਾਂ। ਇਹ ਸਾਡਾ ਹੈਗਾ ਜੀ ਪੁਰਾਣਾ ਅਚਾਰ। ਇਹਨੂੰ ਜੀ ਘੱਟ ਤੋਂ ਘੱਟ ਦੋ ਸਾਲ ਹੋ ਗਏ ਅਚਾਰ ਪਾਏ ਨੂੰ, ਬਿਲਕੁਲ ਵੀ ਖਰਾਬ ਨਹੀਂ ਹੋਇਆ। ਵੱਡਾ ਬਰਤਮਾਨ ਇਸ ਤਰ੍ਹਾਂ ਦਾ ਜੀ ਪੰਜ ਕਿੱਲੋ ਦਾ ਭਰਿਆ ਹੋਇਆ ਸੀਗਾ ਅਤੇ ਬਾਕੀ ਸਾਰਾ ਜੀ ਆਪਣਾ ਅਚਾਰ ਵਰਤਿਆ ਗਿਆ, ਇੰਨਾ ਕੁ ਰਹਿ ਗਿਆ, ਫਿਰ ਛੋਟੇ ਡੱਬੇ ਦੇ ਵਿੱਚ ਪਾ ਕੇ ਰੱਖ ਲਿਆ ਜੀ। ਦੇਖੋ ਜੀ, ਬਿਲਕੁਲ ਬਹੁਤ ਸੋਹਣਾ ਅਚਾਰ, ਇਸ ਤਰ੍ਹਾਂ ਲੱਗਦਾ ਵੀ ਇਹਨੂੰ ਥੋੜ੍ਹਾ ਹੀ ਟਾਈਮ ਹੋਇਆ ਪਾਏ ਨੂੰ। ਅਤੇ ਆਪਾਂ ਜਦੋਂ ਵੀ ਇਹਨੂੰ ਕੱਢਦੇ ਹੁੰਦੇ ਬਰਤਮਾਨ ਦੇ ਵਿੱਚੋਂ, ਜੇ ਹੱਥ ਦੇ ਨਾਲ ਕੱਢਾਂਗੇ ਤਾਂ ਆਪਣਾ ਹੱਥ ਵੀ ਸੁੱਕਾ ਹੋਣਾ ਚਾਹੀਦਾ। ਜੇ ਆਪਾਂ ਕੋਈ ਚਮਚ ਲੈਂਦੇ ਹਾਂ ਤਾਂ ਆਪਣਾ ਚਮਚ ਵੀ ਸੁੱਕਾ ਹੋਣਾ ਚਾਹੀਦਾ, ਗਿੱਲਾ ਹੱਥ ਨਹੀਂ ਲਾਉਣਾ ਚਾਹੀਦਾ। ਇਹ ਅਚਾਰ ਵੀ ਜਿਸ ਤਰੀਕੇ ਨਾਲ ਆਪਾਂ ਨੇ ਅੱਜ ਆਹ ਅਚਾਰ ਪਾ ਕੇ ਤੁਹਾਨੂੰ ਦੱਸਿਆ, ਉਸੇ ਤਰ੍ਹਾਂ ਆਪਾਂ ਨੇ ਇਹ ਅਚਾਰ ਬਣਾਇਆ ਸੀ।
ਹਾਂਜੀ, ਤੁਸੀਂ ਵੀ ਜੀ ਜ਼ਰੂਰ ਟਰਾਈ ਕਰਿਓ, ਇਸੇ ਤਰ੍ਹਾਂ ਨਿੰਬੂ ਦਾ ਅਚਾਰ ਬਣਾਇਓ ਅਤੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਸਾਡੀ ਜਿਹੜੀ ਵੀਡੀਓ ਜੀ ਉਹ ਕਿਵੇਂ ਲੱਗੀ। ਹਾਂਜੀ, ਜਿਹੜੇ ਭੈਣ ਭਾਈ ਆਪਣੀ ਵੀਡੀਓ 'ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜੀ, ਆਪਣੀ ਹੌਸਲਾ ਅਫਜ਼ਾਈ ਕਰਦੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਦੋਂ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਸਾਡਾ ਹੋਰ ਵੀਡੀਓ ਬਣਾਉਣ ਨੂੰ ਮਨ ਕਰਦਾ। ਹਾਂਜੀ, ਸਾਡੇ ਚੈਨਲ ਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।